ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਪਹੁੰਚ ਗਏ ਤੇ ਜੰਮੂ ਦੇ ਏਰੀਏ ਦੇ ਵਿੱਚ। ਚੱਲਦਾ ਕੰਮ ਮਹਾਰਾਜ ਦੀ ਨਾਂ ਲੈ ਕੇ। ਬਸ ਅੱਜ ਦੀ ਅੱਜ ਕੰਮ ਜਿਹੜਾ ਹੈ ਨਾ ਕਣਕ ਵਾਢੀ ਦਾ ਕਰਤਾ ਤਾ ਸਟਾਰਟ। ਬਾਕੀ ਇੱਧਰ ਬਾਈ ਦੇਖਣ ਨੂੰ ਨਾ ਆਪਾਂ ਕਹਿ ਦਈਏ ਜੰਮੂ ਹੈ ਨਾ ਵੀ ਇਹ ਪੰਜਾਬ ਨਾਲੋਂ ਫਾਸਟ ਆ ਪਤੰਦਰ। ਨਾਲ ਦੀ ਨਾਲ ਖੇਤ ਵੱਢ ਕੇ, ਆਹ ਖੇਤ ਵੱਢਿਆ, ਨਾਲ ਦੀ ਨਾਲ ਤੂੜੀ ਵਾਲੀਆਂ ਮਸ਼ੀਨਾਂ ਮਗਰੇ, ਇੱਕ ਗੇੜਾ ਕੰਬਾਈਨ ਦਾ, ਮਗਰੇ ਇੱਕ ਗੇੜਾ ਉਹਦਾ। ਉਹ ਚੱਲਦੀ ਆਪਣੀ ਕੰਬਾਈਨ, ਉਹ ਚੱਲਦੀ ਆਪਣੀ ਰਾਣੀ। ਇੱਧਰ ਦੇਖੋ, ਆਹ ਹੁਣ ਖੇਤ ਵੱਢ ਕੇ ਗਿਆ, 2 ਮਿੰਟ ਨਹੀਂ ਹੋਏ, ਮਗਰੇ ਟਰੈਕਟਰ ਲਾਤਾ।
ਨਾਲ ਦੀ ਨਾਲ ਬਾਈ, ਫਾਸਟ ਬਹੁਤ ਆ।
ਨਾਲ ਦੀ ਨਾਲ ਬਾਈ ਬਣਾ ਕੇ ਤੂੜੀ, ਮੈਂ ਕਹਿੰਦਾ ਵੀ ਸਰਾ ਕਰਾਈ ਜਾਂਦੇ ਜੰਮੂ ਵਾਲੇ, ਪਰ ਹੈਗੇ ਖੱਤੀਆਂ, ਪਰ ਠੀਕ ਆ ਯਾਰ, ਕਨਾਲ ਤੇ ਘੱਟ ਤਾਂ ਕੋਈ ਹੈ ਹੀ ਨਹੀਂ। ਬਾਕੀ ਆਪਣਾ ਅਮਨਦੀਪ ਵੀਰ ਜਿੰਦਾਬਾਦ, ਜਿਹੜਾ ਵਿਚਾਰਾ ਇੰਨੀ ਕਸ਼ਟ ਕਰਦਾ ਹੈ ਨਾ, ਰੋਟੀ ਪਾਣੀ ਵੀ ਘਰ ਤੇ ਸਾਰਾ ਟੋਟਲੀ ਚਾਹ। ਇਹ ਆ ਸਾਡਾ ਬਾਈ ਅਮਰਦੀਪ, ਅਮਨਦੀਪ, ਅਮਨਦੀਪ।
ਕੋਈ ਗੱਲ ਹੀ ਨਹੀਂ।
ਇਹ ਬਾਈ ਇਹ ਹੈਂ?
ਤੂੜੀ ਵਾਲੇ। ਗੁਲਸ਼ਨ ਕੁਮਾਰ।
ਗੁਲਸ਼ਨ ਕੁਮਾਰ।
ਚੌਕੀਦਾਰ ਸਾਹਿਬ ਨੇ ਜੀ ਪਿੰਡ ਦੇ।
ਚੌਕੀਦਾਰ।
ਗਰਾਂ ਦੇ ਚੌਕੀਦਾਰ ਵੀ।
ਇਹ ਤੂੜੀ ਵਾਲੀ ਮਸ਼ੀਨ ਚਲਾਉਂਦਾ ਹੈ। ਇੱਧਰ ਇਹ ਅਮਨਦੀਪ ਬਾਈ ਕੋਲ ਆਪਣੀ ਮਸ਼ੀਨ ਚੱਲਦੀ। ਹੋਰ ਬਾਈ, ਵਧੀਆ ਚੱਲਦਾ ਕੰਮ? ਠੀਕ ਆ?
ਬਹੁਤ, ਬਿਲਕੁਲ ਸਿਰਾ ਚੱਲੀ ਜਾਂਦਾ।
ਪਸੰਦ ਆ ਲੋਕਾਂ ਦੇ ਕੰਮ?
ਬਿਲਕੁਲ, ਬਿਲਕੁਲ।
ਵਾਲ ਠੀਕ ਕੱਢਦੀ ਆ?
ਬਹੁਤ ਬਿਲਕੁਲ ਕੱਢਦੀ ਆ।
ਸਾਫ਼ ਆ?
ਬਿਲਕੁਲ ਸਾਫ਼ ਦਾਣੇ ਕੱਢ ਰਹੀ ਹੈ।
ਹਾਂ।
ਅੱਛੀ ਮਸ਼ੀਨ ਚੱਲ ਰਹੀ ਹੈ, ਆਵਾਜ਼ ਵੀ ਮਸ਼ੀਨ ਦੀ ਮਾਸਾ ਨਹੀਂ ਹੈ।
ਹਾਂ।
ਤੇ ਏਸੀ ਵਾਲੀ ਮਸ਼ੀਨ ਆ, ਤੂੜੀ ਵੀ ਮਗਰ ਜਿਹੜੀ ਬੜੀ ਫਸਟ ਕਲਾਸ ਬਣੇ ਕਰਦੀ ਹੈ ਇਹਦੀ।
ਹਾਂ।
ਤੇ ਮਸ਼ੀਨ ਐਵੇਂ ਦੜਾ ਦੜ ਚੱਲਦੀ ਪਈ ਆ ਤੇ ਦੜਾ ਦੜ ਚਲਾਣੀ ਅਸੀਂ ਇਹਨੂੰ ਅੱਗੇ।
ਹਾਂ, ਬਿਲਕੁਲ, ਬਿਲਕੁਲ।
ਨਹੀਂ, ਬਹੁਤ ਬਾਈ, ਜੰਮੂ ਫਾਸਟ ਬਹੁਤ।
ਇਹ ਬਾਈ ਤੁਹਾਡੇ ਵਾਸਤੇ ਕੋਲਡ ਡਰਿੰਕ ਲੈ ਕੇ ਆਇਆ ਜੀ।
ਠੀਕ ਹੈ ਜੀ।
ਪਿਆ ਕੋਲਡ ਡਰਿੰਕ ਆਈ ਆ ਬਾਬੇ ਨੇ ਖੇਤ ਵਾਲੇ ਨੇ।
ਇਹ ਪੁਲਿਸ ਵਾਲਾ ਭਾਈ ਹੈ ਵੀ। ਲਓ ਸਰ।
ਨਹੀਂ, ਪੁਲਿਸ ਵੀ ਠੀਕ ਆ, ਜੰਮੂ ਦੀ ਪੁਲਿਸ ਨੇ ਧੱਕਾ ਨਹੀਂ ਕਰਿਆ।
ਨਹੀਂ, ਨਹੀਂ, ਬਿਲਕੁਲ।
ਜਿਹੜਾ ਕੋਲਡ ਡਰਿੰਕ ਲਿਆ ਕੇ ਦਿੱਤੀ ਆ।
ਹਾਂ ਜੀ।
ਉਹ ਸਰਦਾਰ ਨੇ ਚਾਹ ਮੰਗਾਈ ਆ ਮੇਰੇ ਫੋਨ ਕਰਕੇ।
ਹਾਂ ਜੀ, ਹਾਂ ਜੀ।
ਇੱਕ ਗੱਲ ਆ ਵੀ ਪੰਜਾਬ ਆ ਜੰਮੂ ਦਾ ਸਾਨੂੰ 1% ਫਰਕ ਨਹੀਂ ਲੱਗਿਆ।
ਬੰਦੇ ਬਹੁਤ ਘੈਂਟ। ਬਿਲਕੁਲ।
ਲੱਗੇਗਾ ਵੀ ਨਹੀਂ।
ਹੈਂ?
ਲੱਗੇਗਾ ਵੀ ਨਹੀਂ।
ਇੱਕ ਤਾਂ ਸਭ ਤੋਂ ਬੜੀ ਬੋਲੀ ਹੈ ਨਾ, ਸੇਮ ਸਾਡੇ ਮਿਲ ਗਈ। ਮਿਲਣੇ ਤੋਂ ਬਾਅਦ ਇੱਕ ਰਹਿਣਾ ਸਹਿਣਾ, ਖਾਣਾ ਪੀਣਾ ਹੈ ਨਾ, ਮੈਂ ਕਹਿੰਦਾ ਮਸਤ ਕਹਿ ਦਈਏ ਜੰਮੂ ਨੂੰ। ਬਾਕੀ ਦਿਖਾਉਂਦੇ ਰਹਾਂਗੇ ਬਾਈ ਵੀਡੀਓ ਆ। ਅਮਰਦੀਪ ਬਾਈ, ਫਿਰ ਬਾਅਦ ਚ ਆਪਾਂ ਬਾਰਡਰ ਬੂਡਰ ਏਰੀਆ ਫ੍ਰੀ ਹੋਵਾਂਗੇ ਨਾ, ਸਾਰਾ ਘੁੰਮ ਕੇ ਆਵਾਂਗੇ। ਚੱਲੀਏ ਬਾਈ, ਖਾਈਏ ਰੋਟੀ ਫਿਰ।
ਬਿਲਕੁਲ।
ਚਲੋ ਹੁਣ ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ। ਬਾਕੀ ਚੌਕੀਦਾਰ ਸਾਹਿਬ ਦਾ ਵੀ ਧੰਨਵਾਦ ਕਰਦੇ ਆ, ਇਹ ਸਵੇਰ ਦੇ ਨਾਲ ਨਾਲ ਫਿਰਦੇ ਆ।
ਨਾਲ ਹੀ ਰਹਿਣਾ ਸੀ ਤੁਹਾਡੇ, ਕੋਈ ਗੱਲ ਨਹੀਂ।
ਆ ਚੱਲੀ ਜਾਂਦੀ ਹੈ ਮਸ਼ੀਨ, ਇਹ ਆਪਾਂ ਨੇ ਸਰਦਾਰਾਂ ਦੀ ਵੱਢੀ ਤੀ ਬਾਈ। ਦੇਖੋ ਇੱਧਰ ਕੋਠੀਆਂ, ਆ ਕੱਢਿਆ ਆਪਣੀ ਮਸ਼ੀਨ ਨੇ ਮਾਲ। ਮੈਂ ਕਹਿੰਦਾ ਵੀ ਨਜ਼ਾਰਾ ਲਿਆਤਾ। ਜੰਮੂ ਔਰ ਪੰਜਾਬ ਦਾ ਬਾਈ ਕੋਈ ਫਰਕ ਨਹੀਂ, ਮੈਂ ਕਹਿੰਦਾ 1% ਦਾ ਵੀ ਸਾਨੂੰ ਫਰਕ ਨਹੀਂ ਲੱਗਿਆ। ਗੁਰਦੁਆਰਾ ਸਾਹਿਬ ਸਾਡੇ ਕੋਲੇ ਆ, ਹਨਾ। ਬਾਕੀ ਮਾਰਕੀਟ ਵਧੀਆ ਹੈ ਨਾ, ਜਿਹਨੂੰ ਕਹਿ ਦਈਏ। ਕੋਠੀਆਂ ਦੇਖੋ ਕਿੱਡੀਆਂ ਕਿੱਡੀਆਂ ਪਾਈਆਂ ਬੰਦਿਆਂ ਨੇ। ਆ ਗਿਆ, ਆ ਗਿਆ, ਆ ਗਿਆ।
ਬਰਸੀਨ, ਸ਼ਟਾਲਾ ਹਨਾ, ਸਾਰਾ ਕੁਛ ਹੁੰਦਾ ਬਾਈ ਜੰਮੂ ਦੇ ਵਿੱਚ। ਅਸੀਂ ਚਲੋ ਪਹਿਲਾਂ ਨਾ ਮੈਂ ਕਈ ਸਾਲ ਹੋ ਗਏ ਉਧਰ ਕਟੜਾ ਵਾਲੀ ਸਾਈਡ ਆਇਆ ਤਾ, ਵੈਸੇ ਇੱਧਰ ਆਪਾਂ ਪਹਿਲੀ ਵਾਰੀ ਆਏ ਆਂ ਅੱਜ ਅਮਨਦੀਪ ਬਾਈ ਕੋਲ। ਵਧੀਆ ਵੀਰ ਦਾ ਸੁਭਾਅ ਹੈ ਜਿਹੜਾ ਹਨਾ, ਮੈਂ ਕਹਿੰਦਾ ਵੀ ਇੱਕ ਨੰਬਰ ਘੈਂਟ ਬੰਦਾ ਪੂਰਾ। ਬਾਕੀ ਨਾਲ ਦੀ ਨਾਲ ਬਾਈ ਤੂੜੀ ਬੜੇ ਫਾਸਟ ਚੱਲਦੇ ਜੰਮੂ ਵਾਲੇ, ਜਿੰਨੀਆਂ ਮਸ਼ੀਨਾਂ ਚੱਲਦੀਆਂ ਨਾਲ ਦੀ ਨਾਲ ਤੂੜੀ ਬਣੀ ਜਾਂਦੀ ਆ। ਹੁਣ ਤੁਸੀਂ ਹਿਸਾਬ ਲਾ ਲਓ, ਇੱਧਰ ਤਾਂਗਿਆਂ ਤੇ ਘੋੜਿਆਂ ਤੇ ਦਾਣੇ ਆ ਜਿਹੜੇ ਹਨਾ, ਉਹ ਆ ਗਿਆ ਘੋੜਾ, ਇਹਨਾਂ ਦੇ ਦਾਣੇ ਜਾਂਦੇ ਆ, ਆਹ ਢੇਰੀਆਂ ਲਵਾਈ ਜਾਂਦੇ ਆ ਆਪਣੀਆਂ ਆਪਣੀਆਂ ਹਨਾ, ਜਿੱਥੇ ਵੀ ਲੱਗਦਾ ਸੂਤ ਜਿਹਦਾ ਵੀ। ਬਹੁਤ ਸੋਹਣਾ ਜਿਹੜਾ ਕਹਿ ਦਈਏ ਨਾ, ਸ਼ਾਨਦਾਰ ਇਲਾਕਾ। ਇੱਕ ਸਾਈਡ ਤੇ ਮਸ਼ੀਨ ਵੜੀ ਆ ਸਵੇਰੇ, ਬਸ ਉੱਥੀ ਤੇ ਚੱਲਦੀ ਜਾਂਦੀ ਆ। ਆਹ ਸਾਰਾ ਏਰੀਆ ਆਪਣੀ ਮਸ਼ੀਨ ਨੇ ਵੱਢਿਆ। ਇੱਕ ਉਹ ਆ ਗਈ ਆਪਣੇ ਲਾਗੇ। ਮਸ਼ੀਨ ਤਾਂ ਹੈਗੀ ਆ ਬਾਈ, ਇਹ ਤਾਂ ਆਪਣੇ ਕਰਮ ਲੈ ਜਾਣਾ, ਸਹੀ ਗੱਲ ਆ। ਪਿਛਲੀ ਵੀਡੀਓ 'ਚ ਇੱਕ ਬਾਈ ਨੇ ਕਮੈਂਟ ਕਰਿਆ ਤਾ ਆਪਣੇ, ਕਹਿੰਦਾ ਬਾਈ ਕੀ ਫਾਇਦਾ ਮੁੜਿਆ, ਇਹ 'ਚ ਕਿਹੜਾ ਪਾਣੀ ਪੈਂਦਾ, ਡੀਜ਼ਲ ਪੈਂਦਾ। ਆਪਾਂ ਕਿਹੜਾ ਵੀਰੇ ਤੇਰੇ ਘਰ ਤੇ ਪਾਉਂਦੇ ਆ ਡੀਜ਼ਲ ਹਨਾ, ਜਾਂ ਤੂੰ ਮੇਰੀ ਮਸ਼ੀਨ ਦੇ ਵਿੱਚ ਪਵਾ ਕੇ ਜਾਂਦਾ। ਨਹੀਂ ਕੁਛ ਬਚੂ ਤਾਂ ਆ ਜਾਂਗੇ ਅਸੀਂ ਹਨਾ, ਪਰ ਤੈਨੂੰ ਦੱਸ ਯਾਰ ਕਾਹਦੀ ਟੈਨਸ਼ਨ ਆ? ਮੈਂ ਸਮਝ ਨਹੀਂ ਆਉਂਦੀ ਲੋਕਾਂ ਦੀ ਵੀ ਕੀ ਚੱਕਰ ਆ ਹਨਾ। ਜੇ ਕੋਈ ਬੰਦਾ ਕੰਮ ਕਰਦਾ ਉਹਨੂੰ ਵੀ ਨਹੀਂ ਕਰਨ ਦਿੰਦੇ, ਜੇ ਕੋਈ ਵਿਹਲਾ ਬੈਠਾ ਉਹਨੂੰ ਵਿਹਲਾ ਨਹੀਂ ਰਹਿਣ ਦਿੰਦੇ, ਉਹਨੂੰ ਤਾਂ ਵੀ ਤਾਨੇ, ਕੰਮ ਵਾਲੇ ਨੂੰ ਵੀ ਤਾਨੇ ਹੈ। ਤੁਸੀਂ ਦੱਸੋ ਯਾਰ ਕੀ ਫਰਕ ਪੈਂਦਾ ਤੁਹਾਨੂੰ? ਦੱਸ ਪਹਿਲਾਂ ਪਤਾ ਤਾਂ ਲੱਗੇ ਵੀ ਤੁਹਾਡੇ ਘਰ ਤੇ ਲੈ ਜਾਂਦੇ ਆ ਅਸੀਂ। ਇੱਕ ਕਹਿੰਦਾ ਮਾਲਕ ਨੂੰ ਕੀ ਦੇਣਾ, ਦੱਸ ਤੂੰ ਠੇਕਾ ਲੈ ਰੱਖਿਆ ਹੈ? ਜੇ ਅਗਲੇ ਨੇ ਬਾਈ ਗੁਜਰਾਤ, ਰਾਜਸਥਾਨ ਹੈ ਨਾ, ਪੰਜਾਬ ਦੇ ਵਿੱਚ ਮਸ਼ੀਨ ਚਲਾ ਕੇ ਜੇ ਉਹਨੂੰ ਕੁਛ ਬਚਾ ਕੇ ਦਿੱਤਾ ਤਾਂ ਹੀ ਉਹਨੇ ਸਾਨੂੰ ਗਾਹਾਂ ਵਾਸਤੇ ਮਸ਼ੀਨ ਦਿੰਦਾ ਅਗਲਾ। ਨਹੀਂ ਕਿਹੜਾ ਦਿੰਦਾ ਬਾਈ, ਖੰਘਣ ਨਹੀਂ ਦਿੰਦਾ ਅਗਲਾ। ਕਹਿੰਦਾ ਯਾਰ ਪਿੱਛੇ ਤਾਂ ਘਾਟਾ ਪਿਆ, ਕੋਈ ਦੇ ਦੂਗਾ ਮੈਨੂੰ, ਦੇ ਕੇ ਦਿਖਾਵੇ ਕੋਈ। ਲੈ ਕਿਤੇ ਨਹੀਂ ਬਾਈ ਘਾਟਾ ਘੂਟਾ ਪਿਆ, ਵਧੀਆ ਸੀਜ਼ਨ ਲੱਗਿਆ ਯਾਰ, ਮਹਾਰਾਜ ਦੀ ਕਿਰਪਾ ਗੱਲ ਆ, ਜੰਮੂ ਫਿਰਦੇ ਆ ਹੁਣ। ਉਹ ਸੀਜ਼ਨ ਚੰਗੇ ਲੱਗੇ ਉਹਨਾਂ ਕਰਕੇ ਹੁਣ ਜੰਮੂ ਪਹੁੰਚ ਗਏ ਆ ਨਾ। ਬਾਕੀ ਉਹ ਚੱਲੀ ਜਾਂਦੀ ਇੱਕ ਗਹੀਰ ਕੰਬਾਈਨ, ਇਹ ਆਪਣੇ ਏਰੀਏ 'ਚ ਵੜ ਗਈ ਆ ਕੇ ਇੱਧਰ। ਚਲੋ ਬਾਈ, ਇਹ ਤਾਂ ਕਰਮ ਆਪਣੇ ਆਪਣੇ ਸਭ ਦੇ ਕਰਮ ਆ ਹਨਾ, ਇਹ ਨਹੀਂ ਆਪਾਂ ਕਹਿ ਸਕਦੇ ਵੀ ਮੇਰਾ ਏਰੀਆ ਪੱਕਾ ਹੈ ਜਾਂ ਕਿ ਉਰੇ ਏਰੀਆ ਕਿਸੇ ਦਾ ਵੀ ਪੱਕਾ ਨਹੀਂ ਹੈਗਾ।
ਚੱਲਦੀ ਆ ਬਾਈ ਜੀ ਮਸ਼ੀਨ, ਜੰਮੂ 'ਚ ਲੱਗੇ ਹੋਇਆ ਵੱਢਣਾ ਬਾਈ, ਜੋਰਾਂ ਤੇ ਵਢਾਈ। ਨਾਲ ਦੀ ਨਾਲ ਤੂੜੀ ਵਾਲਾ ਟਰੈਕਟਰ ਚੱਲਦਾ ਜੀ, ਜੈਲ ਦੀ ਯਾਰ ਬਣਾ ਰਿਹਾ ਜੀ ਤੂੜੀ। ਜੋਰਾਂ ਤੇ ਵਢਾਈ ਬਾਈ, ਨਾਲ ਦੀ ਨਾਲ ਥੈਲਿਆਂ 'ਚ ਪੈਂਦਾ ਬਾਈ ਜੀ ਇੱਥੇ ਦਾਣਾ। ਤੇ ਤਰਪਾਲਾਂ ਪਰ ਇੱਕਣੇ ਸਿੱਟੀ ਜਾਂਦੇ ਆ। ਟਰੈਕਟਰ ਤਾਂ ਹਾਲੇ ਤੱਕ ਕਿਸੇ ਦਾ ਆਇਆ ਨਹੀਂ ਆ। ਆਹ ਪਹਿਲਾ ਟਰੈਕਟਰ ਆ ਜਿਹਦੇ ਵਿੱਚ ਇਹ ਵੀ 2-4 ਕਨਾਲਾਂ ਦੇ ਦਾਣੇ ਪੈਣੇ ਜੀ ਬਸ। ਚੱਲ ਅੜੀ ਚੱਲ ਓਏ, ਤੋਰ ਲਾ ਯਾਰ। ਲੱਗਿਆ ਹੋਇਆ ਬਾਈ ਡਾਟਾ ਓਏ।
ਇਹ ਤਾਂ ਚੱਲਦੀ ਆ ਮਸ਼ੀਨ ਮਾਰੋ ਮਾਰ, ਧੂੜਾਂ ਕੱਢੀਆਂ ਪਈਆਂ ਭਾਈ। ਲਾਗ ਲਾ ਕੇ ਤਿੰਨ ਮਸ਼ੀਨਾਂ ਚੱਲਦੀਆਂ, ਇੱਧਰ ਆ ਲੱਗੀਆਂ ਵਿਸ਼ਾਲ, ਇੱਕ ਦੂਈ ਚੱਲਦੀ ਆ ਜੀ। ਇਹ ਤਾਂ ਪਤਾ ਨਹੀਂ ਕਿਹੜੀ ਆ, ਕੰਪਨੀ ਦਾ ਨਾਮ ਨਹੀਂ ਪਤਾ। ਇੱਧਰ ਲੱਗੀ ਆਪਣੀ। ਇੱਕੋ ਏਰੀਆ ਬਾਈ ਤਿੰਨ ਚਾਰ ਮਸ਼ੀਨਾਂ ਚੱਲਦੀਆਂ ਲਗਾਤਾਰ। ਕਣਕਾਂ ਵੱਢੀਆਂ, ਮਗਰੇ ਪਸ਼ੂ ਛੱਡਤੇ, ਵੱਢ ਵਿਹਲੇ, ਦਿੱਤੇ ਵੇ ਆ ਗੇੜੇ ਫੁੱਲ। ਲੱਗੀ ਹੋਈ ਮਸ਼ੀਨ ਆਪਣੀ ਚੱਲਦੀ ਆ ਮਾਰੋ ਮਾਰ। ਦੋ ਦੋ ਚਾਰ ਚਾਰ ਕਨਾਲਾਂ ਬਾਈ ਜੀ, ਇਹ ਕਨਾਲਾਂ ਦੇ ਹਿਸਾਬ ਨਾਲ ਇਸ ਤਰ੍ਹਾਂ ਹੀ ਵੱਢ ਹੁੰਦੀਆਂ ਕਿ ਆਪਾਂ 2 ਕਨਾਲਾਂ, 4 ਕਨਾਲਾਂ, 1 ਕਨਾਲ, ਕੋਈ ਵਿੱਚ ਅੱਧੀ ਕਨਾਲ ਵਾਲਾ ਵੀ ਹੈਗਾ ਜੀ। ਐਨੀ ਨਾ ਨਾਲ ਦੀ ਨਾਲ ਤਰਪਾਲਾਂ ਦੇ ਕੱਪੜੇ, ਤਰਪਾਲਾਂ ਦੇ ਦਾਣੇ ਗੈਲ ਦੀ ਗੈਲ ਪਵਾਈ ਜਾਂਦੇ ਜੀ। ਆਹ ਦੇਖੋ ਤਰਪਾਲ ਦਾਣੇ ਪਏ ਹੋਏ, ਪਏ ਥੈਲੇ ਭਰੇ ਹੋਏ।
ਲਓ ਜੀ ਬਾਈ, ਚੱਲਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ। ਮਸ਼ੀਨਾਂ ਅੱਜ ਇੰਨੀ ਕੁ ਟੱਕਰ ਦੇ ਵਿੱਚ ਬਹੁਤ ਬੜੀਆਂ ਹੋਈਆਂ। ਇੱਕ ਉਹ ਫਿਰਦੀ ਆ ਸਾਹਮਣੇ, ਉਹ ਦੇਖੋ ਸਫੈਦਿਆਂ ਦੇ ਕੋਲ ਕੋਲ। ਮੈਂ ਕਹਿੰਦਾ ਬਾਈ ਨਜ਼ਾਰਾ ਲੈਂਦਾ ਪਿਆ, ਰੌਣਕ ਲੱਗੀ ਪਈ ਆ। ਇੱਧਰ ਤੂੜੀ ਵਾਲੀ ਚੱਲਦੀ ਆ, ਦੋ ਇਕੱਠੀਆਂ ਹੀ ਤੂੜੀ ਵਾਲੀਆਂ ਚੱਲਦੀਆਂ, ਇੱਧਰ ਆਪਣੇ ਵਾਲੀ ਚੱਲਦੀ ਆ, ਇਹਦੇ ਬਾਅਦ ਦੋ ਉੱਪਰ ਉਹ ਚੱਲਦੀਆਂ ਸਾਹਮਣੇ। ਹੁਣ ਮਸ਼ੀਨ ਆਪਣੀ ਇੱਧਰ ਹੋ ਜਾਣੀ, ਫੇਰ ਦਿਖਣਗੀਆਂ। ਬਾਕੀ ਬਾਈ ਰੌਣਕ ਮੇਲਾ ਪੂਰਾ ਲੱਗਿਆ ਪਿਆ, ਬੰਦਿਆਂ ਨਾਲੋਂ ਵੱਧ ਕੰਮ ਬੀਬੀਆਂ ਕਰਦੀਆਂ। ਦੇਖ ਲਓ ਵਿਚਾਰੀਆਂ ਨਾ, ਮਾਵਾਂ ਧੀਆਂ ਦੋਵਾਂ ਨੇ ਪਹਿਲਾਂ ਕਣਕ ਵਢਾਈ, ਹੁਣ ਦੋਏ ਥੈਲੇ 'ਚ ਪਾਉਣ ਲਓ ਜਾਂ ਥੈਲਿਆਂ 'ਚ ਪੈਕ ਕਰਨ ਲੱਗੀਆਂ ਪਈਆਂ। ਇੱਧਰ ਵੀ ਦੇਖ ਲਓ ਬੀਬੀਆਂ ਬਾਈ ਮਿਹਨਤ ਜ਼ਿਆਦਾ ਕਰਦੀਆਂ ਉਰੇ, ਐਨ ਬੰਦਿਆਂ ਨਾਲੋਂ ਵੱਧ ਕੰਮ ਕਰਦੀਆਂ। ਬਾਕੀ ਜ਼ਮੀਨ ਬਾਈ ਥੋੜ੍ਹੀ ਥੋੜ੍ਹੀ ਹੋ ਆ ਨਾ, ਉਹ ਹਨਾ, ਕਿਸੇ ਕੋਲ ਕਿੱਲਾ, ਕਿਸੇ ਕੋਲ 2 ਕਿੱਲੇ, ਕਿਸੇ ਕੋਲ 3, ਕਿਸੇ ਕੋਲ 2.5, ਐਦਾਂ ਜ਼ਮੀਨਾਂ। ਉਹਦੇ ਕਰਕੇ ਫਿਰ ਹਨਾ ਬੰਦੇ ਬੰਦੇ ਆਪਣਾ ਕੰਮ ਕੁੰਮ ਤੇ ਜਾਂਦੇ ਆ ਜਿੱਥੇ ਲੱਗੇ ਹੋਏ ਆ। ਅਗਲਾ ਕਹਿੰਦਾ ਵੀ ਬੀਬੀਆਂ ਨੇ ਵਢਾ ਲੈਣੀ ਹੈ ਨਾ। ਉਹ ਚੱਲਦੀਆਂ ਦੋ ਆਹਮੋ ਸਾਹਮਣੇ ਵਿਸ਼ਾਲਾਂ। ਭੰਗੜਾ ਪਾਇਆ ਪਿਆ ਏਰੀਏ ਦਾ, ਸ਼ਾਮ ਨੂੰ ਅੱਜ ਵਿਹਲਾ ਹੋ ਜੂ ਏਰੀਆ ਇਹ। ਇਹ ਹਿਸਾਬ ਨਾਲ ਮਸ਼ੀਨਾਂ ਚੱਲਦੀਆਂ, ਸ਼ਾਮ ਨੂੰ ਪੂਰੀ ਟੱਕਰ ਖਾਲੀ ਹੋ ਜੂ। ਤਰਪਾਲਾਂ ਵਿਛਾ ਲੈਂਦੇ ਆ ਬਣੀਆਂ ਬਣੀਆਂ, ਬਸ ਜਿਹਨੇ ਮਾਲ ਵਢਾਉਣਾ ਹੈ ਨਾ, ਉਹਨਾਂ ਨੇ ਆਪਣਾ ਫਟਾਫਟ ਪਾ ਕੇ ਇਹਦੇ ਵਿੱਚ ਤਰਪਾਲਾਂ ਦੇ ਥੈਲੇ ਨਾਲ ਦੀ ਨਾਲ। ਉਹ ਦੇਖੋ ਉੱਧਰ ਪਹਿਲਾਂ ਵੱਢ ਗਏ, ਉਹ ਵੀ ਵੀਰ ਭਰਨ ਲੱਗ ਗਿਆ ਨਾ, ਉਹਦੇ ਬਾਅਦ ਇੱਧਰ ਵੀ ਭਰ ਹੋਣ ਲੱਗ ਗਏ। ਬਾਅਦ ਆਹ ਹੁਣ ਵੱਢਣੇ ਆ ਜੇ, ਉਹ 2 ਨੰਬਰ ਤਰਪਾਲ ਤੇ ਇਹ ਪੈਣਾ ਮਾਲ।
ਬਾਕੀ ਇੱਧਰ ਨੂੰ ਬਾਰਡਰ ਤੱਕ ਜਾਵਾਂਗੇ ਵਢਾਈ ਕਰਦੇ ਕਰਦੇ ਹਨਾ। ਇਹਦੇ ਮੁੰਡਾ ਆਪਣਾ ਅਮਰਦੀਪ ਆ ਜਿਹੜਾ ਬਾਈ, ਉਹ ਖੜਾ ਸਾਹਮਣੇ, ਉਹ ਕਹਿੰਦਾ ਵੀ ਬਾਈ ਆਪਾਂ ਬਾਰਡਰ ਤੱਕ ਜਿਹੜੀ ਆ ਨਾ ਪਾਰ ਕਰਾਂਗੇ ਵਢਾਈ। ਬਾਕੀ ਆਹ ਦੇਖ ਲਓ ਬਾਈ, ਕੰਪਨੀ ਦਾ ਪਤਾ ਨਹੀਂ ਕਿਹੜੀ ਆ, ਪੁਰਾਣੀ ਮਸ਼ੀਨ ਆ, ਭੰਗੜਾ ਪਵਾਇਆ ਪਿਆ ਪੁਰਾਣੀ ਦਾ ਬੰਦੇ ਨੇ, ਡਰਾਈਵਰ ਨੇ। ਵਧੀਆ ਬਾਈ ਹਨਾ, ਜਿਹੜਾ ਆਇਆ ਮੇਰਾ ਵੀਰ, ਸਾਰੇ ਜਿਹੜੇ ਕੰਬਾਈਨ ਵਾਲੇ ਆਏ ਆ ਬਾਈ, ਮਾਲਕ ਵਧੀਆ ਸੁਣੇ ਉਹਨਾਂ ਦੀ ਹਨਾ। ਹੁਣ ਤੁਹਾਨੂੰ ਪਤਾ ਵੀ ਦੋ ਤਿੰਨ ਸੀਜ਼ਨ ਪਿੱਛੇ ਵਾਲੇ ਜਿਹੜੇ ਹੋ ਗਏ, ਰਾਜਸਥਾਨ ਆਪਣੇ ਗੁਜਰਾਤ, ਐਮਪੀ ਊਮਪੀ ਮੰਦਾ ਹੀ ਤਾ। ਬਾਕੀ ਨਾ ਇਹ ਸੀਜ਼ਨ ਪੰਜਾਬ ਆ, ਇਹ ਸੀਜ਼ਨ ਤੇ ਆਸਾਂ ਦੀਆਂ ਵਧੀਆ ਲੱਗੇ ਸੀਜ਼ਨ। ਮੌਲੀ ਫਿਰਦਾ ਭਜਾਈ। ਮੈਂ ਕਹਿੰਦਾ ਸਵੇਰ ਦੇ ਬਾਈ ਕਈ ਖੱਤੇ ਵੱਢਤੇ ਹੋਣੇ, ਨਾ ਕਿਸੇ ਦੇ ਹੱਥ 'ਚ ਆਪਾਂ ਦਾਤੀ ਦੇਖੀ ਆ, ਨਾ ਕਿਸੇ ਨੇ ਲਾਗਾਂ ਹੀ ਵੱਢੀਆਂ। ਜਿੱਥੇ ਲਾਗਾਂ ਵੱਢੀਆਂ ਉਹ ਦੇਖੋ ਖੂੰਜੇ ਤੇ ਕਿੰਨੀ, ਘੱਟੋ ਘੱਟ ਵੀ ਇੱਥੇ ਕਿੱਲੋ ਕਣਕ ਰਹਿ ਗਈ ਹੋਣੀ, ਉਹ ਮੂਹਰੇ ਪੱਥਰ ਪਿਆ, ਕਿਸੇ ਨੇ ਨਹੀਂ ਵੱਢੀ ਹੈਗੀ। ਲਾਗਾਂ ਲੂਗਾਂ ਵਾਲਾ ਤਾਂ ਕੰਮੇ ਨਹੀਂ ਉਰੇ ਹੈਗਾ। ਇੱਧਰ ਭਜਨ ਬਾਈ ਕੈਸ਼ੀਅਰ ਬਣਾਇਆ, ਨਾਲ ਦੀ ਨਾਲ ਪੇਮੈਂਟ ਵੀਰੇ ਸਾਰੀ। ਜਿੰਨਾ ਏਰੀਆ ਵੱਢੂਗੇ ਨਾਲ ਦੀ ਨਾਲ ਪੇਮੈਂਟ, ਗੁਜਰਾਤ ਵਾਲਾ ਹਿਸਾਬ ਆ। ਆਪਣੇ ਪੈਸੇ ਫੜੋ, ਪੈਸੇ ਫੜਨ ਤੋਂ ਬਾਅਦ ਖੇਤ ਵੱਢਦੇ ਸਾਰੇ ਪੈਸੇ, ਕਈ ਤਾਂ ਪਹਿਲਾਂ ਹੀ ਦੇ ਜਾਂਦੇ ਆ। ਔਰ ਜਲਦਬਾਜ਼ੀ ਇੰਨੀ ਆ ਵੀ ਜਿਹੜੇ ਉਹ ਕਹਿੰਦਾ ਮੇਰੇ, ਉਹ ਕਹਿੰਦਾ ਮੇਰੇ, ਆ ਖੜੇ ਆ ਨਾ ਚਾਰ ਪੰਜ ਬੰਦੇ, ਇਹ ਉਹ ਕਹਿੰਦਾ, ਬਾਪੂ ਕਹਿੰਦਾ ਮੇਰੇ ਆ, ਨੀਲੇ ਬਾਨੇ ਵਾਲਾ ਕਹਿੰਦਾ ਮੇਰੇ ਲਾਓ, ਉਧਰ ਉਹ ਖੜਾ ਮੁੰਡਾ ਕਾਲੇ ਜੋ ਪਟਕੇ ਵਾਲਾ, ਉਹ ਕਹਿੰਦਾ ਮੇਰੇ ਲਾਓ। ਬੜੀ ਕਾਹਲੀ ਹੁੰਦੀ ਆ ਬਾਈ। ਬਾਕੀ ਬੀਬੀਆਂ ਨੂੰ ਸਲਾਮ ਆ ਬਾਈ। ਦੇਖ ਲਓ ਇੱਧਰ ਕਿਵੇਂ ਪੀਪਿਆਂ ਗਾ ਨਾ ਥੈਲੇ ਭਰ ਕੇ ਲੈ ਕੇ ਜਾਂਦੇ ਆ ਵਿਚਾਰੇ। ਬਾਕੀ ਆਪਾਂ ਗੱਲਬਾਤ ਕਰਾਂਗੇ ਰੇਟ ਰੂਟ ਕੀ ਆ ਅਗਲੀ ਵੀਡੀਓ 'ਚ, ਕੀ ਰੇਟ ਚੱਲਦਾ ਨਾ, ਸਰਕਾਰੀ ਖਰੀਦ ਆ ਜਾਂ ਪ੍ਰਾਈਵੇਟ ਆ, ਸਾਰੀ ਜੰਮੂ ਦੀ ਜਾਣਕਾਰੀ ਪੂਰੀ ਆਪਾਂ ਵੀਡੀਓ ਰਾਹੀਂ ਦਵਾਂਗੇ। ਚਲੋ ਮਿਲਦੇ ਆ ਬਾਈ ਜੀ ਫਿਰ। ਲਓ ਜੀ ਬਾਈ, ਚੱਲਦੀ ਆ ਕੰਬਾਈਨ, 8:30 ਦਾ, 7 ਦਾ ਟਾਈਮ ਹੋ ਗਿਆ, 7:30, 8 ਦਾ। ਹਾਂ ਭਜਨ, ਕਿਵੇਂ ਰਿਹਾ ਤੇਰਾ ਜੰਮੂ? ਨਰਮਾਈ ਆ ਬਾਈ, ਮੀਂਹ ਕਰਕੇ ਦੇਖੋ ਮਾਲ ਕਿਵੇਂ ਲੱਗੇ ਗਰੇ ਕੱਢਣ। ਕਿਵੇਂ ਰਿਹਾ ਤੇਰਾ ਜੰਮੂ?
ਬਹੁਤ ਵਧੀਆ ਜੀ।
ਹੈਂ?
ਬਹੁਤ ਵਧੀਆ ਬਾਈ।
ਬਾਈ ਨਜ਼ਾਰੇ ਆ ਨਾ ਭਜਨ?
ਫੁੱਲ ਨਜ਼ਾਰੇ ਬਾਈ।
ਹੈਂ?
ਹਾਂ ਜੀ।
ਕੀ ਫਰਕ ਲੱਗਿਆ ਤੈਨੂੰ ਬਾਈ?
ਵਧੀਆ ਵਾ, ਫਰਕ ਕਿ ਆਪਣੇ ਵਰਗੇ ਬੰਦੇ ਆ ਜੀ, ਬਾਕੀ ਕਨਾਲ ਪਰ ਕਨਾਲ ਚੱਲਦੀ ਆ।
ਵਰਤੀ 150 ਕਿ ਨਹੀਂ?
ਵਿੱਘੇ ਵੀ ਖਤਮ ਹੋ ਗਏ।
ਕਿੱਲੇ ਵੀ ਖਤਮ ਹੋ ਗਏ, ਕਨਾਲਾਂ ਰਹਿ ਗਈਆਂ।
ਕਨਾਲਾਂ ਰਹਿ ਗਈਆਂ ਬਾਈ।
ਗੁਜਰਾਤ
ਵੱਢਦੇ ਵੱਢਦੇ ਕਿਤੇ ਬਿਸਵਿਆਂ ਪਰ ਕੰਮ ਨਾ ਆ ਜਾਵੇ।
ਹੈਂ?
ਕਿਤੇ ਬਿਸਵੇਂ ਵਾਲਾ ਕੰਮ ਨਾ ਆ ਜਾਵੇ, ਵੱਢੀ ਪੰਜ ਬਿਸਵੇ ਬਾਈ ਮੇਰੇ।
ਉਹ ਬਿਸਵੇ ਵੀ ਤਾਂ ਮਿਲਣੇ ਹੀ ਆ ਜੇ।
ਹੈਗੇ ਤੇ ਹੁਣ ਉਹ ਜਿਹੜੇ ਵਿੱਚੋਂ ਨੂੰ ਜਿੱਥੇ ਚਾਹ ਪੀਤੀ ਆਪਾਂ ਨੇ, ਉਹ ਛੇ ਉਹ ਬਿਸਵੇ ਤੇ ਉਹ।
ਹਾਂ। ਫੇਰ?
ਛੇ ਬਿਸਵੇ ਤੇ ਜਿਹੜੇ ਵੱਢੇ ਆ ਉਹਦੇ।
ਆਹੋ, ਜਿੱਥੇ ਦੋ ਗੇੜੇ ਮੁੜ ਕੇ ਵਾ ਆ ਗਈ ਮਸ਼ੀਨ।
ਬਸ ਆਉਣ ਜਾਣੇ ਹੋਏ ਬਸ ਉੱਥੇ ਦਾ।
ਹਾਂ, ਨਹੀਂ ਵਧੀਆ ਬੰਦੇ ਯਾਰ ਆਪਣੇ, ਮਿਲਣਸਾਰ ਬੰਦੇ ਆ, ਸਾਰਾ ਪਿੰਡ ਨੂੰ ਖੁਸ਼ੀ ਚੜ੍ਹਦੀ ਆ ਨਾ। ਉਹੀ ਨਹੀਂ ਉਹ ਜਿਵੇਂ ਉਹ ਬਾਹਰ ਹੋਰ ਸਟੇਟਾਂ ਦੇ ਵਿੱਚ ਆਪਣਾ ਇੱਕ ਵਾਰ ਮਨ ਜਿਹਾ ਔਖਾ ਜਿਹਾ ਲੱਗਦਾ।
ਨਾ ਨਾ, ਵਧੀਆ ਬੰਦੇ ਆ ਬਾਈ।
ਉਰੇ ਮਨ ਬਾਈ ਐਂ ਦਿਲ ਲੱਗ ਗਿਆ ਸਾਡਾ, ਐਂ ਸਮਝ ਲੈ ਪੰਜਾਬ ਹੋ ਗਿਆ, ਜਿਹੋ ਜਿਹਾ ਜੰਮੂ ਹੋ ਗਿਆ। ਬਾਕੀ ਹਰੇਕ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆ। ਇੱਧਰ ਸਾਹਮਣੇ ਗੁਰਦੁਆਰਾ ਸਾਹਿਬ, ਬਹੁਤ ਪਾਠੀ ਸਾਹਿਬ ਲੱਗਿਆ ਹੋਇਆ, ਇੱਧਰ ਆਪਣੇ ਮੰਦਿਰ ਆ, ਵਿੱਚੇ ਮਸਜਿਦ ਵੀ ਆ ਹਨਾ। ਉਹ ਸਾਹਮਣੇ ਬੜਾ ਗੁਰਦੁਆਰਾ ਸਾਹਿਬ ਆ ਜਿੱਥੇ ਉਹ ਲਾਲ ਲਾਈਟ ਬਲਦੀ ਆ।
ਇਹ ਆ ਬਾਈ ਹੈਗਾ ਬੜਾ ਗੁਰਦੁਆਰਾ ਸਾਹਿਬ, ਬੜਾ ਸੋਹਣਾ ਬਾਈ ਏਰੀਆ ਹਨਾ, ਕਹਿ ਦਈਏ ਜਿਹਨੂੰ ਵੀ ਮਿਲਣਸਾਰ ਲੋਕ। ਬਾਕੀ ਆਪਣਾ ਅਮਨਦੀਪ ਬਾਈ, ਉਹਦੀ ਤਾਂ ਤੁਸੀਂ ਗੱਲੇ ਨਾ ਕਰੋ ਵੀ ਵੀਰ ਇੰਨੀ ਸੇਵਾ ਕਰਦਾ, ਚਾਹ ਪਾਣੀ ਰੋਟੀ ਬਾਈ ਆਪਦੇ ਘਰ ਤੇ ਲਿਆ ਕੇ ਦਿੰਦਾ ਵਿਚਾਰਾ। ਕਹਿੰਦਾ ਨਹੀਂ ਭਾਈ ਤੁਸੀਂ ਮੇਰੇ ਕੋਲ ਆਏ ਆ। ਮੈਂ ਤਾਂ ਇਹ ਕਹਿੰਦਾ ਮੈਂ ਕਾਹਨੂੰ ਖੇਚਲਾਂ ਕਰਦਾ ਯਾਰ ਇੰਨੀ। ਬਾਕੀ ਬਾਈ ਏਸੀ ਵਾਲੀ ਮੈਨੂੰ ਪਹਿਲਾਂ ਡਰ ਲੱਗਦਾ ਤਾ ਵੀ ਉਰੇ ਕਾਮਯਾਬ ਨਹੀਂ ਹੋਣੀ ਹਨਾ, ਧੋਖਾ ਖਾਵਾਂਗੇ, ਪਰ ਇਹ ਏਰੀਏ ਦੇ ਵਿੱਚ ਬਾਈ ਨਾ ਤਾਂ ਕੋਈ ਦਰਖਤ ਮਿਲਿਆ ਸਾਰੀ ਦਿਹਾੜੀ 'ਚ, ਨਾ ਹੀ ਮਿਲਿਆ ਕੋਈ ਖੰਭਾ, ਨਾ ਹੀ ਲੱਗੀ ਕੋਈ ਮਸ਼ੀਨ ਨੂੰ ਤਾਰ। ਨਜ਼ਾਰਾ ਆ ਗਿਆ, ਏਸੀ ਵਾਲੀ ਮਸ਼ੀਨ ਵਾਲਾ ਏਰੀਆ ਹੀ ਇਹ ਮਿਲ ਗਿਆ। ਆਈ ਜਾਂਦੇ ਆ ਭਾਊ ਪੱਲੀਆਂ ਚੱਕ ਚੱਕ ਕੇ। ਆ ਬਾਈ ਵੀ ਵਢਾਉਣ ਆਇਆ। ਉਹ ਕਿੱਦਾਂ ਭਾਊ, ਕਣਕ ਵਢਾਉਣ ਆਇਆ ਕਣਕ? ਹੈਂ? ਆਪਣੀਆਂ ਆਪਣੀਆਂ ਪੱਲੀਆਂ ਚੱਕ ਲਿਆਏ ਬਾਈ। ਵਿਚਾਰਿਆਂ ਕੋਲ ਟਰਾਲੀਆਂ ਦੀ ਥੋੜ੍ਹੀ ਜਿਹੀ ਕਮੀ ਆ ਨਾ, ਜੇ ਕਿਤੇ ਟਰਾਲੀਆਂ ਹੋਣ ਤਾਂ ਵਧੀਆ ਨਾ, ਟਾਈਮ ਸਿਰ ਮਾਲ ਚੱਲ ਜਾਇਆ ਕਰੇ। ਉਹ ਦੇਖੋ, ਉਹ ਵੀ ਪੱਲੀਆਂ ਚੱਕੀ ਖੜਾ। ਇੱਧਰ ਭਜਨ ਬਾਈ ਆਪਣਾ ਕਨਾਲਾਂ ਦੇ ਮੂਹਰੇ ਮੂਹਰੇ, ਕਿਤੇ ਵੱਟ ਮੌਲੀ ਗਾਹਾਂ ਨਾ ਟਪਾ ਦੇਵੇ, ਉਹ ਆਪਣੀ ਪੱਲੀ ਚੱਕੀ ਆਉਂਦਾ, ਉੱਧਰ ਆਪਣੀ ਪੱਲੀ ਚੱਕੀ ਆਉਂਦਾ। ਅਮਨਦੀਪ ਬਾਈ, ਇਹਦੇ ਟਰੈਕਟਰਾਂ ਦੀ ਸ਼ਾਰਟ ਆ।
ਹਾਂ।
ਹੈਂ?
ਤੂੜੀ ਤੇ ਲੱਗਿਆ।
ਇੱਧਰ ਆ ਜੀ, ਇੱਧਰ ਆ ਜੀ। ਨਹੀਂ, ਕਿਰਾਇਆ ਕਰੂਏ ਤੇ ਵੀ ਨਹੀਂ ਲੈ ਜਾਂਦਾ ਗੇੜਾ ਕੋਈ?
ਕਿਰਾਏ ਕਰੂਏ ਤੇ?
ਹਾਂ।
ਨਹੀਂ ਭਾਜੀ, ਉਹ ਨਹੀਂ।
ਜਮੇ ਹੀ ਲੈ ਜਾਂਦਾ। ਤੁਹਾਡੇ ਪਿੰਡ 'ਚ ਤਾਂ ਹੋਣੇ ਆ ਟਰੈਕਟਰ।
ਹਾਂ, ਟਰੈਕਟਰ ਤਾਂ ਹੈਗੇ ਆ।
ਅੱਛਾ, ਕਿਸਾਨਾਂ ਕੋਲ ਹੈਗੇ ਆ।
ਹਾਂ।
ਜਾਣੀ ਇੱਕ ਹਿਸਾਬ ਹੈ ਪੱਲੀ ਤੇ ਪਵਾ ਕੇ ਜ਼ਿਆਦਾ ਖੁਸ਼ ਅਗਲਾ ਨਾ।
ਕਿਉਂਕਿ ਇੱਥੇ ਲੈ ਜਾਣ ਦਾ ਸਾਧਨ ਜਿਹੜਾ ਉਹ ਰੇਹੜਾ ਹੋ ਗਿਆ, ਆਟੋ ਹੋ ਗਿਆ, ਉਹ ਤਾਂ ਕਰਕੇ ਟਰਾਲੀਆਂ ਤੇ ਬਿਜ਼ੀ ਨੇ ਹੁਣ।
ਜਿਹੜੀ ਖਰੀਦ ਆ ਫਿਰ ਇਹਦਾ ਰੇਟ ਰੂਟ ਆਪਣੇ ਵਾਸਤੇ, ਜਿਵੇਂ ਤੁਹਾਡੇ ਜੀ ਕਿਸਾਨਾਂ ਨੂੰ ਜਿਵੇਂ ਹੁਣ ਫਸਲ ਕਣਕ ਵੇਚਣੀ ਹੈ, ਇਹਦਾ ਰੇਟ ਕੀ ਮਿਲਦਾ ਫਿਰ ਤੁਹਾਨੂੰ?
ਰੇਟ ਭਾਜੀ ਅਲੱਗ ਹੈ, ਜਿੱਦਾਂ ਕਦੀ 1800 ਤੋਂ ਸਟਾਰਟ ਹੋ ਜਾਂਦਾ, 1900, 2200, 2300, 2400 ਏਦਾਂ ਚੱਲਦਾ।
ਸਰਕਾਰੀ ਖਰੀਦ ਕੋਈ ਨਹੀਂ?
ਨਹੀਂ, ਇਹ ਤਾਂ ਵਪਾਰੀ ਚੁੱਕਦੇ ਆ ਜੀ ਇੱਥੇ।
ਅੱਛਾ ਜੀ। ਹਾਂਜੀ। ਯਾਨੀ ਸਰਕਾਰੀ ਮੰਡੀ ਨਹੀਂ ਹੈਗੀ ਉਰੇ?
ਨਹੀਂ, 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 ਮੰਡੀ ਨਹੀਂ।
ਯਾਰ ਇੰਨੀ ਫਸਲ ਹੁੰਦੀ ਆ, ਮੰਡੀ ਤਾਂ ਹੋਣੀ ਚਾਹੀਦੀ ਹੈ ਨਾ, ਮੰਡੀ ਕਾਰਨ।
ਜਿਹੜੀ ਮੁੰਜੀ ਹੈ, ਕਣਕ ਹੈ, ਦੋਏ ਚੀਜ਼ਾਂ ਮਤਲਬ ਵਪਾਰੀ ਚੁੱਕਦੇ ਆ ਜੀ।
ਮੁੰਜੀ ਝੋਨੇ ਨੂੰ ਕਹਿੰਦੇ ਆ ਨਾ?
ਹਾਂ।
ਪਾਕਿਸਤਾਨ 'ਚ ਮੁੰਜੀ ਕਹਿੰਦੇ ਆ ਝੋਨੇ ਨੂੰ।
ਸਾਡਾ ਪਾਕਿਸਤਾਨ ਨਾਲ ਹੀ ਹੈ ਨਾ ਫਿਰ।
ਹਾਂ, ਉਹਨਾਂ ਦੇ ਬਾਰਡਰ ਵੀ ਲਾਗੇ ਹੀ ਆ ਨਾ। ਹਾਂਜੀ, ਹਾਂਜੀ। ਕਿੰਨੇ ਕਿਲੋਮੀਟਰ ਹੋਊਗਾ? ਹੋਊਗਾ 30-35 ਕਿਲੋਮੀਟਰ?
ਨਹੀਂ, ਨਹੀਂ, ਘੱਟ ਹੈ ਭਾਜੀ। ਇੱਥੋਂ ਸਾਡੇ ਆਰਐਸ ਪੁਰਾ ਤੋਂ ਹਾਰਡਲੀ 15-16 ਕਿਲੋਮੀਟਰ ਹੈ।
ਬਾਰਡਰ?
ਹਾਂਜੀ।
ਫਿਰ ਤਾਂ ਲਵੇ ਹੀ ਆ, ਬਾਰਡਰ ਦੇ ਵਿੱਚ ਹੀ ਆ ਫਿਰ ਤਾਂ ਆਪਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਹੀ ਸਿਮ ਸੁਮ ਤਾਂ ਹੀ ਬੰਦ ਹੁੰਦੇ ਆ ਨਾ ਜੰਮੂ ਜਾ ਕੇ।
ਹਾਂ, ਹਾਂ।
ਵੀ ਬਾਰਡਰ ਏਰੀਏ ਕਰਕੇ।
ਹਾਂਜੀ। ਤੁਹਾਨੂੰ ਕਿੱਦਾਂ ਲੱਗਿਆ ਏਰੀਆ ਭਾਜੀ?
ਬਾਈ ਇੱਕ ਨੰਬਰ ਆ। ਸਾਨੂੰ ਬਿਲਕੁਲ ਮਹਿਸੂਸ ਨਹੀਂ ਹੋਇਆ। ਲੈ ਸ਼ਾਮ ਦਾ ਟਾਈਮ ਆ, ਲਾਈਟ ਮੱਥੇ ਲੱਗਦੀ ਆ, ਵੀ 1% ਮਹਿਸੂਸ ਨਹੀਂ ਹੋਇਆ ਵੀ ਅਸੀਂ ਪੰਜਾਬ ਦੇ ਵਿੱਚ ਆ ਜਾਂ ਜੰਮੂ 'ਚ ਆ। ਬਿਲਕੁਲ ਨਹੀਂ ਸਾਨੂੰ ਉਹ ਹੋਇਆ। ਹਾਂ, ਲਾ ਦਿੰਦੇ ਆ, ਲਾ ਦਿੰਦੇ ਆ। ਹਾਂ।
ਤੁਹਾਡਾ ਹੀ ਲਾਉਣੇ ਆ ਹੁਣ, ਤੁਹਾਡਾ ਹੀ ਵੱਢਣਾ ਹੈ।
ਭਾਜੀ, ਉਹ ਦੇਖ ਲਿਓ ਤੂੰ ਰਸਤਾ ਮਾੜਾ ਜਿਹਾ।
ਲਓ ਜੀ ਬਾਈ, 12 ਵੱਜ ਗਏ, ਅੱਡੇ ਤੇ ਪਹੁੰਚ ਗਏ। ਹਾਂ ਮੌਲੀ, ਕਿੱਦਾਂ, ਕਿਵੇਂ ਲੱਗਿਆ ਜੰਮੂ?
ਜੰਮੂ ਠੀਕ ਆ, ਬਹੁਤ ਵਧੀਆ ਜੀ।
ਹਾਂ।
ਨਜ਼ਾਰੇ ਵੱਢੇ ਪਏ ਨੇ।
ਨਜ਼ਾਰੇ ਫੁੱਲ।
ਪੂਰਾ ਹੀ ਫੁੱਲ ਆ।
ਉਧਰ ਉਸਤਾਦ ਹੋਣੀ ਰੋਟੀ ਖਾਣ ਲੱਗੇ ਵੇ ਆ। ਕੈਵੀਂ ਜੱਟ ਆਏ ਭਜਨ ਓਏ? ਹੈਂ? ਤਿੰਨ ਵਾਰ ਤਾਂ ਪਹਿਲੇ ਉੱਥੇ ਮਸ਼ੀਨ, ਉੱਥੇ ਮੌਲੀ ਜਿੱਥੇ ਮਸ਼ੀਨ ਲਿਆਂਦੀ, ਉੱਥੇ ਇੱਕ ਵਾਰ, ਇੱਕ ਵਾਰ ਉੱਥੇ।
ਸ਼ੁਰੂ ਕਰਨ ਲੱਗਿਆ ਸੀਗਾ।
ਨਾ ਮੀਂਹ ਆ ਗਿਆ ਤਾਂ?
ਮੀਂਹ ਆਉਣ ਦੀ ਸੰਭਾਵਨਾ।
ਤਾਂ ਹੀ ਡਰ ਗਿਆ ਨਾ ਉੱਥੇ। ਮੌਸਮ ਬਾਈ ਖਰਾਬ ਆ ਐਤਕੀਂ, ਮੌਸਮ ਨਹੀਂ ਸਾਥ ਦਿੰਦਾ ਪਿਆ। ਫੇਰ ਬੱਦਲ ਹੋ ਗਿਆ, ਲੱਗਦਾ ਕਰੂਗਾ ਗੜਬੜਾ ਨਾ। ਰਾਤ ਵੀ ਮੰਜੇ ਚੱਕ ਕੇ ਭਜਾਇਆ ਇਹਨੇ ਸਾਨੂੰ।
ਕਹਿੰਦੇ ਨੇ, ਕੱਲ੍ਹ ਦਾ ਮੀਂਹ ਦੱਸਿਆ।
ਹੈਂ?
ਕਹਿੰਦੇ ਨੇ ਕੱਲ੍ਹ ਦਾ ਮੀਂਹ।
ਬਾਈ ਇੱਕ ਅੱਧਾ ਦਿਨ ਦਾ ਹੀ ਆ, ਫੇਰ ਤਾਂ ਸਾਫ਼ ਹੀ ਆ ਮੌਸਮ। ਚੱਲ, ਜਿਹੜਾ ਲਿਖਿਆ ਉਹਨਾਂ ਦਾ ਪੈਣਾ ਹੀ ਆ। ਹੈਂ ਭਜਨ ਬਾਈ, ਪੈਣਾ ਹੀ ਆ ਉਹਨੇ ਤਾਂ, ਹਨਾ? ਹੈਂ? ਉੱਪਰ ਨੂੰ ਕਦੇ ਉੱਪਰ ਤਾਂ ਹੁਣ ਬਾਈ ਚਿੱਟਾ ਹੀ ਚਿੱਟਾ ਹੋਇਆ ਪਿਆ। ਚਲੋ ਠੀਕ ਆ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ।